ਪਿੱਪਲ ਪੱਤੀਆਂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ। ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ, ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ। ਵੱਖਰੀ ਕਰਾਂਗੇ ਅਸਾਂ ਭੈਣੇ ਪੌ ਬਾਹੀ ਨੀ, ਡਰਿਆ ਹੀ ਰਹਿੰਦਾ ਮੇਰਾ ਚੰਨ ਜਿਹਾ ਮਾਹੀ ਨੀ। ਮੈਂ ਨੀ ਜਾਣਾ ਵਗਦਾ ਏ ਠੱਕਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਕੁੰਜੀ ਗੋਸ਼ੇ ਕੀਤਾ ਦਾਣਾ ਫੱਕਾ ਵੇਚ ਵੱਟ ਕੇ, ਬੋਤਲਾਂ ਦੇ ਰਾਹੀਂ ਸੁੱਟ ਦਿੱਤਾ ਘਰ ਪੱਟ ਕੇ। ਦੱਸਦਾ ਏ ਸ਼ਾਹਾਂ ਦਾ ਚਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਗੱਲੇ ਗੱਲੇ ਡਾਂਗ ਉੱਤੇ ਰੱਖਦਾ ਏ ਹੱਥ ਨੀ, ਬੁੱਢੇ ਬਾਰੇ ਉਹਦੇ ਕਿਹਾ ਫਿੱਟਿਆ ਏ ਰੱਬ ਨੀ। ਗੱਲੇ ਗੱਲੇ ਡਾਂਗ ਉੱਤੇ ਰੱਖਦਾ ਏ ਹੱਥ ਨੀ, ਬੁੱਢੇ ਬਾਰੇ ਉਹਦੇ ਕਿਹਾ ਫਿੱਟਿਆ ਏ ਰੱਬ ਨੀ। ਝਗੜੂ ਜਮਾਨੇ ਦਾ ਨਖੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਟੁੰਬ ਛੱਲਾ ਆਉਂਦੀ ਦਾ ਲਹਾ ਲਿਆ ਸੱਸ ਨੇ, ਅਜੇ ਤੱਕ ਸਾਡੇ ਤੇ ਸ਼ਰੀਕ ਰਹੇ ਹੱਸ ਨੇ। ਟੁੰਬ ਛੱਲਾ ਆਉਂਦੀ ਦਾ ਲਹਾ ਲਿਆ ਸੱਸ ਨੇ, ਅਜੇ ਤੱਕ ਸਾਡੇ ਤੇ ਸ਼ਰੀਕ ਰਹੇ ਹੱਸ ਨੇ। ਪੇਕਿਆਂ ਦਾ ਪਾਵਾਂ ਲੀੜਾ ਲੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਮਹਿੰਦੀ ਵਾਲੇ ਹੱਥਾਂ ਨਾਲ ਗੋਹੇ ਪੈਂਦੇ ਪੱਥਣੇ, ਖੌਰੇ ਇਹ ਕਲੇਸ਼ ਕਦੋਂ ਸਾਡੇ ਗਲੋਂ ਲੱਥਣੇ, ਮਹਿੰਦੀ ਵਾਲੇ ਹੱਥਾਂ ਨਾਲ ਗੋਹੇ ਪੈਂਦੇ ਪੱਥਣੇ। ਖੌਰੇ ਇਹ ਕਲੇਸ਼ ਕਦੋਂ ਸਾਡੇ ਗਲੋਂ ਲੱਥਣੇ। ਪੀਲਾ ਜਿਹਾ ਹੋ ਗਿਆ ਚੂੜਾ ਰਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਤੂੰ ਵੀ ਕਿਤੇ ਭੈਣਾਂ ਵਾਂਗੂ ਰੱਖਦੀ ਪਿਆਰ ਨੀ, ਔਖੀ ਸੌਖੀ ਲੈਂਦੀ ਮੈਂ ਵੀ ਜ਼ਿੰਦਗੀ ਗੁਜ਼ਾਰਨੀ। ਤੂੰ ਵੀ ਕਿਤੇ ਭੈਣਾਂ ਵਾਂਗੂ ਰੱਖਦੀ ਪਿਆਰ ਨੀ, ਔਖੀ ਸੌਖੀ ਲੈਂਦੀ ਮੈਂ ਵੀ ਜ਼ਿੰਦਗੀ ਗੁਜ਼ਾਰਨੀ। ਤੇਰਾ ਵੀ ਸੁਭਾਅ ਬੜਾ ਤੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਭੈੜਾ ਰੱਜ ਕੇ ਕਪੱਤਾ ਨੀ ਜਠਾਣੀਏ, ਮੈਂ ਨੀ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ।